ਬਾਈ ਆਹ ਲਾਈਟਾਂ ਆਪਣੇ ਘਰ ਦੀਆਂ ਦੀਵਾਰਾਂ ਤੇ ਲੱਗ ਜਾਂਦੀਆਂ, ਨਾ ਤਾਂ ਬਿਜਲੀ ਦੀ ਲੋੜ ਆ, ਨਾ ਹੀ ਸੈੱਲਾਂ ਦੀ ਲੋੜ ਆ। ਦੇ ਐਦਾਂ ਕਰਕੇ ਲਾ ਦੋ ਆਪਾਂ। ਇੱਥੇ ਦੇਖੋ, ਕੋਈ ਤਾਰ ਤਾਂ ਨਹੀਂ ਲੱਗ ਗਈ। ਆਹ ਦੇਖੋ ਜੀ, ਤੇ ਲਾਈਟ ਲਾ ਦੇ ਬਾਈ। ਆਹ ਦੇਖੋ, ਮੇਰਾ ਹੱਥ ਵੀ ਨਹੀਂ ਕੋਲੇ ਕੋਈ। ਹੋਰ ਬਹੁਤ ਤਰ੍ਹਾਂ ਦੀਆਂ ਲਾਈਟਾਂ ਨੇ, ਇਹ ਮਿਲਣਗੀਆਂ ਬਠਿੰਡੇ ਸ਼ਹਿਰ ਤੋਂ। ਆਹ ਦੇਖੋ ਜੀ, ਹੁਣ ਸੁੱਚ ਦੇਖੋ, ਬੰਦ ਹੋ ਗਈਆਂ, ਚੱਲ ਪਈਆਂ, ਬੰਦ ਹੋ ਗਈਆਂ। ਇਹਨਾਂ ਦਾ ਕੰਮ ਆ ਸੂਰਜ ਨਾਲ। ਜਦੋਂ ਰਾਤ ਹੋ ਗਈ, ਇੱਕ ਆਤੀ ਗਈ ਦੇ ਉਦੋਂ ਚੱਲ ਪੈਣਗੀਆਂ ਆਟੋਮੈਟਿਕ। ਸੈਂਸਰ ਇਹਨਾਂ ਤੇ ਲੱਗੇ ਹੋਏ ਨੇ। ਆਹ ਦੇਖੋ, ਚੱਲ ਪਈਆਂ, ਬੰਦ, ਚੱਲ ਪਈਆਂ, ਬੰਦ। ਜੇ ਤੁਸੀਂ ਵੀ ਇਹ ਲਾਈਟਾਂ ਲੈਣਾ ਤਾਂ ਭੈਣ ਲਵੋ, ਬਠਿੰਡੇ ਤੋਂ ਮਿਲਣਗੀਆਂ। ਆਹ ਆ ਗਈ ਦੀਪ ਮਾਲਾ। ਭੈਣੇ, ਜਿਵੇਂ ਇਹ ਦੀਪ ਮਾਲਾ ਆ ਗਈ, ਕਿੰਨੇ ਰੁਪਏ ਤੋਂ ਸ਼ੁਰੂ ਹੋ ਗਈ?
ਇਹ ਭਈਆ ਆਪਣੇ ਕੋਲ 400 ਰੁਪਏ ਤੋਂ ਸ਼ੁਰੂ ਹੋ ਗਈ।
ਅੱਛਾ, ਕਿੰਨੇ ਮੀਟਰ ਆ ਭੈਣੇ ਇਹ?
ਇਹ ਭਈਆ 20 ਮੀਟਰ ਹੈ।
20 ਮੀਟਰ ਭੈਣੇ ਦੀਪ ਮਾਲਾ। ਆਹ ਦੇਖੋ ਜੀ।
ਇਹ ਜਿਲੇਟਨ ਬਾਲਸ ਹੈ, ਬਹੁਤ ਅੱਛੀ ਕੁਆਲਿਟੀ ਦੀ ਹੈ।
ਅੱਛਾ, ਆਹ ਭੈਣੇ ਜਿਵੇਂ ਛੱਤ ਤੇ ਜਿਹੜੀਆਂ ਤਾਰੇ ਜਿਹੇ ਬਣਾਉਂਦਾ ਉਹ ਆ ਇਹ?
ਇਹ ਹਾਂਜੀ, ਦੇਖੋ ਆਹ ਵਾਟਰਪ੍ਰੂਫ ਲੜੀ ਹੈ। ਇਹ ਵਾਲੀ ਪਊਗੀ ਭਈਆ 350 ਦੀ, ਦੀਵਾਰ ਨਾਲ ਚਿਪਕ ਜਾਂਦੀ ਹੈ, ਪਾਣੀ ਦੇ ਵਿੱਚ ਵੀ ਚੱਲੂਗੀ ਇਹ।
ਜਿਵੇਂ ਭੈਣੇ ਆਹ ਦੀਵੇ ਨੇ, ਇਹ ਕਿੰਨੇ ਦਾ ਇੱਕ?
ਇਹ ਭਈਆ 24 24 ਪੀਸ ਹੈਗੇ ਪੈਕਿੰਗ ਹੈ ਤੇ ਆਪਾਂ ਨੂੰ ਪਊਗਾ 450 ਰੁਪਏ ਦਾ।
24 ਪੀਸ ਸਿਰਫ 450 ਦੇ।
ਹਾਂਜੀ, ਤੇ ਜਿਵੇਂ
ਜਿਵੇਂ ਭੈਣੇ ਆਹ ਆਈਟਮਾਂ ਆ ਗਈਆਂ ਦੇ ਘਰ ਨੂੰ ਸੋਹਣਾ ਲੱਗਣ ਵਾਲੀਆਂ ਨੇ, ਐ ਰੰਗ ਬਦਲਦੀ ਨੇ ਥੱਲੇ ਭੈਣੇ।
270 ਤੋਂ ਸ਼ੁਰੂ ਹੋ ਜਾਂਦੇ ਆ, ਅਲੱਗ-ਅਲੱਗ ਹੈ ਜਿਵੇਂ ਸਾਡੇ ਕੋਲੇ। ਆ ਦੇਖੋ, ਇਹ ਭਈਆ ਰੋਬਟ ਆ ਗਿਆ, ਐਸਟਰੋ ਆ ਗਿਆ, ਤਾਰੇ ਬਣ।
ਅੱਛਾ ਅੱਛਾ ਭੈਣੇ। ਅੱਛਾ, ਜਿਹੜਾ ਤਾਰੇ ਜਿਹੜੇ ਬਣਾਏ ਹੋਏ ਨੇ।
ਹਾਂਜੀ, ਚੇਂਜ ਹੁੰਦੇ ਰਹਿੰਦੇ ਆ ਕਲਰ।
ਤੁਸੀਂ ਰਾਤ ਬਰਾਤੇ ਘੁੰਮਣ ਜਾਂਦੇ ਹੋ ਬਈ, ਆਹ ਆ ਗਿਆ ਬਿਨਾਂ ਲਾਇਸੈਂਸੀ ਪਿਸਤੌਲ। ਅਗਲੇ ਦੇ ਲਾ ਦੋ, ਚੀਕਾਂ ਕਢਾ ਦੂ, ਬੰਦੇ ਨੂੰ ਉਲਟਾ ਕੇ ਸਿੱਟ ਦੂਗਾ। ਇੱਕ ਆਹ ਆ ਗਈ ਸੋਲਰ ਲਾਈਟ। ਇਹ ਲਾਈਟ ਦੇ ਨਾਲ ਨਾਲ ਚਾਰਜ ਵੀ ਕਰ ਸਕਦੇ ਆ ਮੋਬਾਈਲ ਆਪਾਂ। ਸਾਰਾ ਕੁਝ ਮਿਲੂ ਕਿੱਥੋਂ? ਬਠਿੰਡੇ ਤੋਂ। ਜੇ ਤੁਸੀਂ ਕੋਈ ਵੀ ਚੀਜ਼ ਆਨਲਾਈਨ ਮੰਗਵਾਉਣੀ ਆ, ਆਨਲਾਈਨ ਮੰਗਵਾ ਸਕਦੇ ਹੋ।